ਅੱਜ ਫੇਰ ਪੰਜਾਬ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਦੀ, ਇੱਕ ਪੁਲਿਸ ਮੁਕਾਬਲੇ ਦੀ ਵੱਡੀ ਖਬਰ ਆ ਰਹੀ ਹੈ। ਬੀਤੇ ਕੱਲ ਵੀ ਪੰਜਾਬ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਕੀਤਾ ਗਿਆ ਸੀ। ਚੌਵੀ ਘੰਟਿਆਂ ਦੇ ਵਿੱਚ ਤਿੰਨ ਵੱਡੀਆਂ ਪੁਲਿਸ ਐਨਕਾਊਂਟਰ ਦੀਆਂ ਖਬਰਾਂ ਆਈਆਂ, ਜਿਨ੍ਹਾਂ ਦੇ ਵਿੱਚ ਚਾਰ ਵਿਅਕਤੀਆਂ ਦੀ ਗੋਲੀਆਂ ਵੱਜਣ ਦੇ ਨਾਲ ਜਾਨ ਚਲੀ ਗਈ ਹੈ ਤੇ ਚਾਰ ਦੇ ਕਰੀਬ ਵਿਅਕਤੀ ਪੁਲਿਸ ਐਨਕਾਊਂਟਰਾਂ 'ਚ ਗੋਲੀ ਲੱਗੇ ਹੋਏ ਗ੍ਰਿਫਤਾਰ ਕਰਨ ਦੀ ਖਬਰ ਹੈ। ਤੇ ਦੋ ਹੋਰ ਵੱਖਰੀਆਂ ਤੇ ਵੱਡੀਆਂ ਖਬਰਾਂ ਨੇ, ਜਿੱਥੇ ਇੱਕ ਖਬਰ ਦੇ ਵਿੱਚ ਇੱਕ ਥਾਣਾ ਮੁਖੀ ਨੂੰ, ਐਸਐਚਓ ਨੂੰ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਗਿਆ ਤੇ ਦੂਜੀ ਖਬਰ ਦੇ ਵਿੱਚ ਥਾਣਾ ਮੁਖੀ ਦੇ ਉੱਪਰ ਇੱਕ ਬਹੁਤ ਸੰਗੀਨ ਧਾਰਾ ਦਾ ਪਰਚਾ ਦਰਜ ਪੰਜਾਬ ਦੇ ਵਿੱਚ ਕੀਤਾ ਗਿਆ। ਸਾਰੀਆਂ ਖਬਰਾਂ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ, ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਵੋ। ਪਹਿਲੀ ਖਬਰ ਹੈ, ਦੋ ਐਨਕਾਊਂਟਰ ਪਿਛਲੇ ਦਿਨੀ ਪੰਜਾਬ ਦੇ ਵਿੱਚ ਹੋਏ, ਇੱਕ ਕੱਲ ਤੇ ਇੱਕ ਅੱਜ। ਦੋਵੇਂ ਐਨਕਾਊਂਟਰ ਹੁਸ਼ਿਆਰਪੁਰ ਦੇ ਵਿੱਚ ਹੋਏ ਨੇ। ਬੀਤੇ ਦਿਨ ਇੱਕ ਐਨਕਾਊਂਟਰ ਮਹਿਲਪੁਰ ਦੇ ਵਿੱਚ ਹੋਇਆ ਸੀ, ਜਿੱਥੇ ਇੱਕ ਪਿਓ ਤੇ ਪੁੱਤ ਦਾ ਐਨਕਾਊਂਟਰ ਪੁਲਿਸ ਨੇ ਕੀਤਾ ਸੀ ਔਰ ਉਹਨਾਂ ਦੇ ਵਿੱਚੋਂ ਇੱਕ ਨੂੰ ਲੱਤ ਦੇ ਵਿੱਚ ਗੋਲੀ ਲੱਗੀ ਸੀ। ਪੁਲਿਸ ਨੇ ਬਾਅਦ ਦੇ ਵਿੱਚ ਗ੍ਰਿਫਤਾਰ ਕਰ ਲਿਆ ਸੀਗਾ ਔਰ ਉਸ ਕੇਸ ਦੇ ਵਿੱਚ ਪੁਲਿਸ ਦਾ ਇਹ ਕਹਿਣਾ ਸੀ ਕਿ ਇਹਨਾਂ ਨੇ ਪਿਛਲੇ ਦਿਨੀ ਇੱਕ ਵਾਰਦਾਤ ਕੀਤੀ ਸੀ, ਪੁਲਿਸ ਇਹਨਾਂ ਨੂੰ ਫੜਨਾ ਚਾਹੁੰਦੀ ਸੀ, ਇਹ ਫੜੇ ਨਹੀਂ ਜਾ ਰਹੇ ਸੀ ਔਰ ਅੱਜ ਜਦੋਂ ਪੁਲਿਸ ਨੇ ਫੜਨ ਲਈ ਪਿੱਛਾ ਕੀਤਾ ਤਾਂ ਇਹਨਾਂ ਨੇ ਪੁਲਿਸ ਦੇ ਉੱਪਰ ਗੋਲੀਆਂ ਚਲਾਈਆਂ ਤੇ ਜਦੋਂ ਪੁਲਿਸ ਨੇ ਫਿਰ ਚਲਾਈਆਂ ਤਾਂ ਇਹਨਾਂ ਨੂੰ ਗੋਲੀ ਵੱਜ ਗਈ। ਪੁਲਿਸ ਨੇ ਇਹ ਕਹਾਣੀ ਕੱਲ ਦੱਸੀ, ਇਹਦੇ ਉੱਪਰ ਵੀ ਕੁਝ ਲੋਕਾਂ ਦੇ ਸਵਾਲ ਖੜੇ ਕੀਤੇ। ਅੱਜ ਫੇਰ ਪੁਲਿਸ ਨੇ ਪੰਜਾਬ ਦੇ ਹੁਸ਼ਿਆਰਪੁਰ ਦੇ ਗੜ੍ਹ ਸ਼ੰਕਰ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਕਰਨ ਦੀ ਗੱਲ ਦੱਸੀ ਹੈ। ਪੁਲਿਸ ਦੇ ਮੁਤਾਬਕ ਦੋ ਵਿਅਕਤੀ, ਇੱਕ ਰਾਜਪਾਲ ਸਿੰਘ ਤੇ ਇੱਕ ਸਿਮਰਨਜੀਤ ਸਿੰਘ, ਜਿਹੜੇ ਕਿ ਪੁਲਿਸ ਨੂੰ ਲੋੜੀਂਦੇ ਸੀ, ਉਹ ਆ ਰਹੇ ਸੀ ਔਰ ਅੱਗੇ ਪੁਲਿਸ ਨੇ ਨਾਕਾ ਲਾਇਆ ਹੋਇਆ ਸੀਗਾ। ਨਾਕੇ ਤੇ ਜਦੋਂ ਪੁਲਿਸ ਨੇ ਰੋਕਿਆ ਤਾਂ ਪੁਲਿਸ ਕਹਿੰਦੀ ਹੈ ਕਿ ਉਹ ਰੁਕੇ ਨਹੀਂ। ਪੁਲਿਸ ਕਹਿੰਦੀ ਹੈ ਕਿ ਫਿਰ ਉਹਨਾਂ ਨੇ ਪੁਲਿਸ ਤੇ ਗੋਲੀਆਂ ਚਲਾਤੀਆਂ। ਪੁਲਿਸ ਕਹਿੰਦੀ ਹੈ ਕਿ ਅਸੀਂ ਤਾਂ ਫਿਰ ਜਵਾਬੀ ਕਾਰਵਾਈ ਕੀਤੀ ਹੈ ਤੇ ਫਿਰ ਉਹਨਾਂ ਦੀਆਂ ਲੱਤਾਂ 'ਚ ਗੋਲੀ ਲੱਗ ਗਈ ਹੈ। ਇਹਦੇ ਉੱਪਰ ਵੀ ਬਹੁਤ ਸਾਰੇ ਲੋਕ ਸਵਾਲ ਖੜੇ ਕਰ ਰਹੇ ਨੇ ਬਈ ਇਹ ਕੀ ਐਨਕਾਊਂਟਰ ਸੱਚੇ ਨੇ? ਬੀਤੇ ਕੱਲ ਦਿੱਲੀ ਦੇ ਵਿੱਚ ਇੱਕ ਐਨਕਾਊਂਟਰ ਰੋਹਿਣੀ ਦੇ ਵਿੱਚ ਕੀਤਾ ਗਿਆ, ਜਿੱਥੇ ਚਾਰ ਵਿਅਕਤੀਆਂ ਦੀ ਐਨਕਾਊਂਟਰ ਦੇ ਵਿੱਚ ਜਾਨ ਚਲੀ ਗਈ। ਉਹ ਜਿਹੜਾ ਐਨਕਾਊਂਟਰ ਸੀ, ਉਹ ਦਿੱਲੀ ਪੁਲਿਸ ਤੇ ਬਿਹਾਰ ਪੁਲਿਸ ਨੇ ਸਾਂਝੇ ਰੂਪ 'ਚ ਕੀਤਾ ਸੀ ਔਰ ਪੁਲਿਸ ਦੇ ਵੱਲੋਂ ਇਹ ਗੱਲ ਆਈ, ਪੁਲਿਸ ਨੇ ਦੱਸਿਆ ਕਿ ਇਹ ਬੰਦੇ ਪੁਲਿਸ ਨੂੰ ਕਾਫੀ ਟਾਈਮ ਤੋਂ ਲੋੜੀਂਦੇ ਸੀ, ਇਹ ਗੈਂਗਸਟਰ ਸੀਗੇ।
ਇਹ ਫੜੇ ਨਹੀਂ ਜਾ ਰਹੇ ਸੀ। ਜਦੋਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਤੇ ਫਿਰ ਪੁਲਿਸ ਨੇ ਜਵਾਬੀ ਕਾਰਵਾਈ ਜਦ ਕੀਤੀ ਤਾਂ ਚਾਰੇ ਵਿਅਕਤੀ ਪੁਲਿਸ ਐਨਕਾਊਂਟਰ ਦੇ ਵਿੱਚ ਮਾਰੇ ਗਏ। ਇਹ ਖਬਰ ਵੀ ਕੱਲ੍ਹ ਦੀ ਹੈ। ਚੌਵੀ ਘੰਟਿਆਂ ਦੇ ਵਿੱਚ ਤਿੰਨ ਪੁਲਿਸ ਐਨਕਾਊਂਟਰਾਂ ਦੀਆਂ ਵੱਡੀਆਂ ਖਬਰਾਂ ਨੇ। ਕੁਝ ਹੋਰ ਵੀ ਛਿੱਟਪੁੱਟ ਨੇ, ਪਰ ਤਿੰਨ ਮੇਨ ਨੇ, ਜਿਨ੍ਹਾਂ ਚੋਂ ਦੋ ਪੰਜਾਬ ਦੀਆਂ, ਇੱਕ ਦਿੱਲੀ ਦੀ ਖਬਰ ਹੈ। ਪਰ ਇਹਨਾਂ ਸਾਰੇ ਪੁਲਿਸ ਐਨਕਾਊਂਟਰਾਂ ਦੇ ਉੱਪਰ ਵੱਡੇ ਸਵਾਲ ਉਦੋਂ ਖੜ੍ਹੇ ਹੁੰਦੇ ਨੇ ਜਦੋਂ ਪਿਛਲੇ ਟਾਈਮ 'ਚ ਪੁਲਿਸ ਨੇ ਜਿਹੜੇ ਐਨਕਾਊਂਟਰ ਕੀਤੇ, ਉਹਨਾਂ ਦੇ ਵਿੱਚ ਅਦਾਲਤਾਂ ਵੱਲੋਂ ਕਾਫੀ ਸਾਰੇ ਪੁਲਿਸ ਅਫਸਰਾਂ, ਪੁਲਿਸ ਅਧਿਕਾਰੀਆਂ ਤੱਕ ਨੂੰ ਵੱਡੀਆਂ ਸਜ਼ਾਵਾਂ ਦਿੱਤੀਆਂ, ਕਿਉਂਕਿ ਉਹ ਝੂਠੇ ਪੁਲਿਸ ਐਨਕਾਊਂਟਰ ਕੀਤੇ ਗਏ ਸੀ। ਪਿਛਲੇ ਟਾਈਮ 'ਚ ਪੰਜਾਬ ਦੇ ਵਿੱਚ ਲਗਾਤਾਰ ਪੁਲਿਸ ਐਨਕਾਊਂਟਰ ਹੋਏ ਨੇ, ਲੱਤ ਦੇ ਵਿੱਚ ਹੀ ਗੋਲੀ ਵੱਜਦੀ ਰਹੀ ਹੈ ਔਰ ਪੁਲਿਸ ਹਮੇਸ਼ਾ ਦੋ ਤਰ੍ਹਾਂ ਦੀਆਂ ਗੱਲਾਂ ਦੱਸਦੀ ਰਹੀ ਹੈ। ਇੱਕ ਵੀ ਅਸੀਂ ਹਥਿਆਰ ਬਰਾਮਦ ਕਰਨ ਲਈ ਜਦੋਂ ਲੈ ਕੇ ਗਏ ਤਾਂ ਹਥਿਆਰ ਕੱਢ ਕੇ ਦੇਣ ਲੱਗਿਆਂ ਸਾਡੇ ਤੇ ਗੋਲੀ ਚਲਾਈ ਗਈ ਤੇ ਫਿਰ ਅਸੀਂ ਜਵਾਬੀ ਕਾਰਵਾਈ ਕੀਤੀ ਤੇ ਫਿਰ ਇਹਨੂੰ ਗੋਲੀ ਲੱਗ ਗਈ। ਤੇ ਦੂਜੀ, ਅਸੀਂ ਨਾਕਾ ਲਾਇਆ ਹੋਇਆ ਸੀ ਤੇ ਇਹਨਾਂ ਨੂੰ ਰੋਕਿਆ ਤੇ ਇਹ ਰੁਕੇ ਨਹੀਂ ਤੇ ਪੁਲਿਸ ਤੇ ਗੋਲੀ ਚਲਾਤੀ ਤੇ ਫਿਰ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤੇ ਫਿਰ ਇਹਨਾਂ ਨੂੰ ਗੋਲੀ ਲੱਗੀ। ਇਹ ਦੋ ਤਰ੍ਹਾਂ ਦੀਆਂ ਕਹਾਣੀਆਂ ਪੁਲਿਸ ਲਗਾਤਾਰ ਪੁਲਿਸ ਐਨਕਾਊਂਟਰਾਂ ਦੇ ਵਿੱਚ ਦੱਸਦੀ ਆ ਰਹੀ ਹੈ, ਪਰ ਇਹਨਾਂ ਦੇ ਉੱਪਰ ਬਹੁਤ ਸਾਰੇ ਲੋਕਾਂ ਨੇ ਸਵਾਲ ਖੜ੍ਹੇ ਕੀਤੇ ਨੇ। ਲੋਕ ਕਹਿੰਦੇ ਨੇ ਕਿ ਪੁਲਿਸ ਬੰਦਾ ਪਹਿਲਾਂ ਫੜ ਲੈਂਦੀ ਹੈ ਤੇ ਬਾਅਦ ਦੇ ਵਿੱਚ ਪੁਲਿਸ ਐਨਕਾਊਂਟਰ ਦਿਖਾ ਦਿੱਤਾ ਜਾਂਦਾ। ਲੋਕ ਇਹ ਇਸ ਲਈ ਕਹਿੰਦੇ ਨੇ ਕਿਉਂਕਿ ਪਿਛਲੇ ਇੱਕ ਸਾਲ ਦੇ ਵਿੱਚ ਹੀ ਕਿੰਨੇ ਸਾਰੇ ਪੁਲਿਸ ਐਨਕਾਊਂਟਰਾਂ ਦੇ ਫੈਸਲੇ ਅਦਾਲਤ 'ਚ ਹੋਏ, ਜਿੱਥੇ ਪੁਲਿਸ ਐਨਕਾਊਂਟਰ ਝੂਠੇ ਸਾਬਤ ਹੋਏ ਤੇ ਉਹਨਾਂ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ। ਹੁਣ ਦੋ ਖਬਰਾਂ ਹੋਰ ਨੇ। ਪੰਜਾਬ ਦੇ ਵਿੱਚ ਇੱਕ ਐਸਐਚਓ ਜਿਹੜਾ ਇੱਕ ਥਾਣਾ ਮੁਖੀ ਰਿਹਾ, ਭੂਸ਼ਣ ਕੁਮਾਰ, ਉਹਦੇ ਉੱਪਰ ਪਰਚਾ ਦਰਜ ਹੋਇਆ ਤੇ ਪਰਚੇ ਦੇ ਵਿੱਚ ਹੁਣ ਪੋਕਸੋ ਐਕਟ ਦੀ ਧਾਰਾ ਵੀ ਜੋੜ ਦਿੱਤੀ ਗਈ ਆ। ਭੂਸ਼ਣ ਤੇ ਪਰਚਾ ਕਿਉਂ ਦਰਜ ਹੋਇਆ? ਇਹ ਫਿਲੌਰ ਥਾਣੇ 'ਚ ਤੈਨਾਤ ਸੀਗਾ, ਉੱਥੇ ਮੁਖੀ ਵੀ ਰਿਹਾ, ਥਾਣਾ ਮੁਖੀ ਵੀ ਇਹ। ਤਾਂ ਇੱਕ ਕੇਸ ਇਹਨਾਂ ਕੋਲ ਇੱਕ ਪੀੜਤ ਮਾਂ ਤੇ ਧੀ ਆਈਆਂ, ਜਿਨ੍ਹਾਂ ਨੇ ਇਨਸਾਫ ਦੇ ਲਈ ਸ਼ਿਕਾਇਤ ਕੀਤੀ ਵੀ ਮੇਰੀ ਚੌਦਾਂ ਸਾਲ ਦੀ ਧੀ ਦੇ ਨਾਲ ਕੁਝ ਲੋਕਾਂ ਨੇ ਗਲਤ ਕੰਮ ਕੀਤਾ ਤੇ ਅਸੀਂ ਇਨਸਾਫ ਲੈਣਾ। ਤਾਂ ਇਹ ਜਿਹੜਾ ਐਸਐਚਓ ਆ, ਇਹਦੇ ਤੇ ਫਿਰ ਦੋਸ਼ ਲੱਗੇ, ਜਿਹਦਾ ਕਿ ਪਰਚਾ ਦਰਜ ਹੋ ਗਿਆ। ਦੋਸ਼ ਇਹ ਲੱਗੇ ਵੀ ਇਹਨੇ ਉਹਨਾਂ ਦੋਨਾਂ ਮਾਵਾਂ ਧੀਆਂ ਨੂੰ ਹੀ ਜਿਸਮਾਨੀ ਤੌਰ ਤੇ ਵਰਤਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਨਾਲ ਗਲਤ ਕਿਸਮ ਦੀਆਂ ਗੱਲਾਂ ਕੀਤੀਆਂ, ਜਿਹਦੀਆਂ ਕਥਿਤ ਕਾਲ ਰਿਕਾਰਡਿੰਗ ਵੀ ਵਾਇਰਲ ਹੋਈਆਂ। ਤੇ ਫਿਰ ਇਸ ਐਸਐਚਓ ਦੇ ਉੱਪਰ ਪਹਿਲਾਂ ਪਰਚਾ ਦਰਜ ਕਰ ਲਿਆ ਗਿਆ ਸੀ ਤੇ ਹੁਣ ਉਹ ਬੱਚੀ ਚੌਦਾਂ ਸਾਲ ਤੋਂ ਘੱਟ ਉਮਰ ਦੀ ਹੋਣ ਕਰਕੇ ਪੋਕਸੋ ਐਕਟ ਦੀਆਂ ਧਾਰਾਵਾਂ ਵੀ ਉਸ ਪਰਚੇ ਦੇ ਵਿੱਚ ਸ਼ਾਮਲ ਕਰ ਦਿੱਤੀਆਂ ਗਈਆਂ ਨੇ। ਦੂਜੇ ਪਾਸੇ ਇੱਕ ਐਸਐਚਓ ਗ੍ਰਿਫਤਾਰ ਕੀਤਾ ਗਿਆ, ਥਾਣਾ ਮੁਖੀ, ਜਿਹੜਾ ਕਿ ਕੁਰੂਕਸ਼ੇਤਰ ਤੋਂ ਕੀਤਾ ਗਿਆ। ਉਸ ਬੰਦੇ ਨੇ ਕੀ ਕੀਤਾ? ਪੰਜ ਲੱਖ ਰੁਪਈਆ ਰਿਸ਼ਵਤ ਇੱਕ ਮਾਤੜ ਤੋਂ ਮੰਗੀ ਤੇ ਸੌਦਾ ਫਿਰ ਸਾਢੇ ਤਿੰਨ ਲੱਖ ਚ ਕਰ ਲਿਆ, ਤੇ ਫਿਰ ਜਦੋਂ ਪਹਿਲੀ ਕਿਸ਼ਤ ਵਜੋਂ ਪੰਜਾਹ ਹਜ਼ਾਰ ਰੁਪਈਏ ਲੈਣ ਦੇ ਲਈ ਇਹ ਐਸਐਚਓ ਗਿਆ ਤਾਂ ਉੱਥੇ ਫਿਰ ਇਹਨੂੰ ਫੜ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਪੀੜਤਾਂ ਨੇ ਸ਼ਿਕਾਇਤ ਕਰ ਦਿੱਤੀ ਸੀ। ਹੁਣ ਤੁਸੀਂ ਦੇਖੋ, ਪਿਛਲੇ ਦਿਨੀਂ ਪੰਜਾਬ ਦੇ ਵਿੱਚ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਮੋਟੀ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ। ਅੱਠ ਲੱਖ ਰੁਪਈਆ ਸੀਬੀਆਈ ਕਹਿੰਦੀ ਹੈ ਕਿ ਰਿਸ਼ਵਤ ਲੈ ਰਿਹਾ ਸੀਗਾ ਡੀਆਈਜੀ, ਜਿਹਨੂੰ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਡੀਆਈਜੀ ਦੇ ਘਰ 'ਚ ਛਾਪੇ ਵੱਜੇ, ਘਰ ਦੇ ਵਿੱਚੋਂ ਕਰੋੜਾਂ ਰੁਪਈਏ ਬਰਾਮਦ ਹੋਏ ਨੇ, ਪੰਡਾਂ ਪੈਸਿਆਂ ਦੀਆਂ, ਬੈਗ ਪੈਸਿਆਂ ਦੇ ਨਿਕਲੇ ਔਰ ਮਸ਼ੀਨਾਂ ਪੈਸੇ ਗਿਣਨ ਲਈ ਮੰਗਾਈਆਂ ਗਈਆਂ। ਉਸ ਤੋਂ ਬਾਅਦ ਉਹ ਮਾਮਲਾ ਅੱਗੇ ਵਧ ਰਿਹਾ। ਉਸ ਤੋਂ ਬਾਅਦ ਫਿਰ ਸੀਬੀਆਈ ਨੇ ਉਹਦੇ ਕਈ ਹੋਰ ਟਿਕਾਣਿਆਂ ਤੇ ਛਾਪੇ ਮਾਰੇ, ਜਿੱਥੋਂ ਸੋਨਾ ਵੀ ਬਰਾਮਦ ਹੋਇਆ ਤੇ ਸ਼ਰਾਬ ਵੀ ਕਾਫੀ ਬਰਾਮਦ ਹੋਈ ਤੇ ਅਸਲਾ, ਗੋਲੀ, ਸਿੱਕਾ ਵੀ ਬਰਾਮਦ ਹੋਇਆ, ਜਦੋਂ ਸਮਰਾਲਾ ਦੇ ਪਿੰਡ ਬੌਂਦਲੀ ਦੇ ਫਾਰਮ ਹਾਊਸ ਤੇ ਛਾਪਾ ਮਾਰਿਆ ਸੀਬੀਆਈ ਨੇ, ਤਾਂ ਦੂਜਾ ਪਰਚਾ ਦਰਜ ਹੋ ਗਿਆ। ਬੀਤੇ ਕੱਲ੍ਹ ਉਹ ਡੀਆਈਜੀ ਦੇ ਲੋਕਰ, ਜਿਹੜੇ ਐਚਡੀਐਫਸੀ ਬੈਂਕ ਦੇ ਲੋਕਰ ਨੇ, ਉਹਨਾਂ ਤੱਕ ਵੀ ਸੀਬੀਆਈ ਪਹੁੰਚੀ ਹੈ ਔਰ ਸੀਬੀਆਈ ਨੇ ਜਦੋਂ ਉਹ ਲੋਕਰ ਜਿਹੜੇ ਨੇ ਉਹ ਫੋਲੇ ਨੇ ਤਾਂ ਉਹਨਾਂ ਚੋਂ ਕਾਫੀ ਸਾਰੇ ਦਸਤਾਵੇਜ਼ ਤੇ ਕੁਝ ਸੋਨਾ ਉਹਨਾਂ ਲੋਕਰਾਂ ਦੇ ਵਿੱਚੋਂ ਵੀ ਮਿਲਿਆ। ਉਸ ਤੋਂ ਬਾਅਦ ਫਿਰ ਹੁਣ ਸੀਬੀਆਈ ਦੁਬਾਰਾ ਉਹਦੇ ਚੰਡੀਗੜ੍ਹ ਸਥਿਤ ਜਿਹੜੀ ਉਹਦੀ ਇੱਕ ਕੋਠੀ ਹੈ ਚਾਲੀ ਸੈਕਟਰ 'ਚ, ਉੱਥੇ ਗਈ ਔਰ ਉੱਥੇ ਜਾ ਕੇ ਫਿਰ ਸੀਬੀਆਈ ਨੇ ਘੰਟਿਆਂ ਬੱਧੀ ਛਾਣਬੀਣ ਕੀਤੀ ਹੈ ਬਰੀਕੀ ਦੇ ਨਾਲ। ਤੇ ਇਹ ਵੀ ਖਬਰ ਆ ਰਹੀ ਹੈ ਕਿ ਉਸ ਡੀਆਈਜੀ ਸਾਹਿਬ ਦੇ ਜਿਹੜੇ ਨਾਲ ਰਹੇ ਹੋਰ ਅਫਸਰ ਨੇ ਤੇ ਉਹਨਾਂ ਦਾ ਰੀਡਰ ਹੈ, ਉਹਨਾਂ ਨੂੰ ਵੀ ਸੰਮਣ ਭੇਜੇ ਗਏ ਨੇ, ਕਿਸੇ ਵੀ ਟਾਈਮ ਗ੍ਰਿਫਤਾਰੀ ਹੋ ਸਕਦੀ ਹੈ। ਹੁਣ ਇਹ ਸਾਰੇ ਕੁਝ ਦੇ ਵਿਚਾਲੇ ਕੁਝ ਵੱਡੇ ਸਵਾਲ ਨੇ ਮਿੱਤਰੋ। ਪਹਿਲਾ, ਅਸੀਂ ਕਿਹੋ ਜਿਹੇ ਸਿਸਟਮ 'ਚ ਜੀ ਰਹੇ ਹਾਂ? ਦੂਜਾ, ਇਹ ਸਿਸਟਮ ਦਾ ਕਾਰਨ ਕੀ ਹੈ? ਤੀਜਾ, ਇਹ ਸਿਸਟਮ ਠੀਕ ਕਿਵੇਂ ਹੋ ਸਕਦਾ? ਹੁਣ ਅਸੀਂ ਜੀ ਰਹੇ ਹਾਂ ਇੱਕ ਬੜੇ ਭ੍ਰਿਸ਼ਟ ਕਰਪਟ ਸਿਸਟਮ 'ਚ, ਜਿੱਥੇ ਆਮ ਜਨਤਾ ਸਾਰਾ ਦਿਨ ਕੰਮ ਧੰਦੇ ਕਰਦੀ ਹੈ, ਮਿਹਨਤਾਂ ਕਰਦੀ ਹੈ, ਪਰ ਉਹਨਾਂ ਦੀਆਂ ਮਿਹਨਤਾਂ ਦਾ ਕੋਈ ਮੁੱਲ ਨਹੀਂ ਪੈਂਦਾ, ਕਿਉਂਕਿ ਸਿਸਟਮ ਮਾੜਾ। ਇਹ ਸਾਰਾ ਪੂੰਜੀਪਤੀਆਂ ਦੇ ਪੱਖ 'ਚ ਬਣਾਇਆ ਗਿਆ, ਇਹ ਕਾਰਪੋਰੇਟ ਘਰਾਣਿਆਂ ਦੇ ਲਈ ਬਣਾਇਆ ਸਿਸਟਮ ਹੈ ਔਰ ਇਹਦੇ ਵਿੱਚ ਉਹਨਾਂ ਨੂੰ ਵੱਡੇ ਫਾਇਦੇ ਹੁੰਦੇ ਨੇ। ਆਮ ਲੋਕ ਜਿਹੜੇ ਨੇ ਉਹ ਬੁਰੀ ਹਾਲਤ 'ਚ ਨੇ, ਸੀ ਤੇ ਹਨ, ਉਦੋਂ ਤੱਕ ਰਹਿਣਗੇ ਜਦੋਂ ਤੱਕ ਇਸ ਸਿਸਟਮ ਦੇ ਵਿੱਚ ਤਬਦੀਲੀ ਕਰਕੇ ਇਹਨੂੰ ਲੋਕ ਪੱਖੀ ਤੇ ਵਧੀਆ ਲੋਕਤੰਤਰੀ ਸਿਸਟਮ ਨਹੀਂ ਬਣਾਇਆ ਜਾਂਦਾ।
ਤੁਸੀਂ ਦੇਖੋ, ਅਸਲ ਦੇ ਵਿੱਚ ਜਦੋਂ ਭਾਰਤ ਦੇ ਵਿੱਚ ਚੋਣਾਂ ਹੁੰਦੀਆਂ ਨੇ ਤਾਂ ਵੋਟਾਂ ਵੇਲੇ ਵੋਟਾਂ ਗਲਤ ਤਰੀਕਿਆਂ ਦੇ ਨਾਲ ਪਵਾਈਆਂ ਜਾਂਦੀਆਂ। ਵੱਖ-ਵੱਖ ਪਾਰਟੀਆਂ ਬਹੁਤ ਗਲਤ ਹੱਥਕੰਡੇ ਵੋਟਾਂ 'ਚ ਅਪਣਾਉਂਦੀਆਂ ਨੇ, ਭ੍ਰਿਸ਼ਟਾਚਾਰ ਕੀਤਾ ਜਾਂਦਾ ਹੈ, ਲੋਕਾਂ ਦੀ ਗਰੀਬੀ ਤੇ ਮਜਬੂਰੀ ਦਾ ਫਾਇਦਾ ਉਠਾ ਕੇ ਵੋਟਾਂ ਖਰੀਦੀਆਂ ਜਾਂਦੀਆਂ ਨੇ, ਹੋਰ ਬਹੁਤ ਕੁਝ ਵੋਟਾਂ ਦੇ ਵਿੱਚ ਕੀਤਾ ਜਾਂਦਾ ਹੈ। ਤਾਂ ਉਹਦੇ ਕਰਕੇ ਫਿਰ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਜਦੋਂ ਸਰਕਾਰਾਂ ਸਿੱਧੇ ਪੈਸੇ ਵੰਡ ਕੇ ਜਾਂ ਗਰੀਬ ਲੋਕਾਂ ਦੀਆਂ ਮਜਬੂਰੀਆਂ ਦਾ ਫਾਇਦਾ ਉਠਾ ਕੇ ਜਾਂ ਸ਼ਰਾਬਾਂ ਵੰਡ ਕੇ ਜਾਂ ਹੋਰ ਕਈ ਗਲਤ ਤਰੀਕੇ ਇਸਤੇਮਾਲ ਕਰਕੇ ਬਣੀਆਂ ਨੇ, ਤਾਂ ਫਿਰ ਉਹ ਅਫਸਰ ਵੀ ਸਰਕਾਰ ਤੋਂ ਨਹੀਂ ਡਰਦੇ, ਫਿਰ ਉਹ ਅਫਸਰ ਵੀ ਮਨਮਰਜ਼ੀਆਂ ਕਰਦੇ ਨੇ, ਫਿਰ ਉਹ ਅਫਸਰ ਵੀ ਆਪਦੀਆਂ ਚਲਾਉਂਦੇ ਨੇ। ਤੇ ਫਿਰ ਉਹਨਾਂ ਨੂੰ ਵੀ ਇੰਜ ਲੱਗਦਾ ਕਿ ਜੇ ਇਹ ਵੱਡੇ ਵੱਡੇ ਮੰਤਰੀ ਸੰਤਰੀ ਇਹ ਮੋਟੇ ਪੈਸੇ ਲੈ ਸਕਦੇ ਆ, ਆਪਣੀਆਂ ਜ਼ਮੀਨਾਂ ਜਾਇਦਾਦਾਂ ਬਣਾ ਸਕਦੇ ਆ, ਤਾਂ ਫਿਰ ਅਸੀਂ ਵੀ ਬਣਾਉਂਦੇ ਆ, ਅਸੀਂ ਵੀ ਵੱਡੇ ਅਫਸਰ ਦੇ ਅਹੁਦੇ ਤੇ ਬੈਠੇ ਆ। ਤਾਂ ਇਸ ਤਰ੍ਹਾਂ ਅਫਸਰਸ਼ਾਹੀ ਵੀ ਸਰਕਾਰਾਂ ਵੱਲ ਵੇਖ ਕੇ ਕਰਪਟ ਹੋ ਜਾਂਦੀ ਆ, ਭ੍ਰਿਸ਼ਟਾਚਾਰੀ ਹੋ ਜਾਂਦੀ ਆ। ਤਾਂ ਇਹਦਾ ਸ਼ਿਕਾਰ ਆਮ ਜਨਤਾ ਹੁੰਦੀ ਆ। ਆਮ ਜਨਤਾ ਵਿਚਾਰੀ ਜਿਹੜੀ ਦਿਨ ਰਾਤ ਕੰਮ ਕਰਦੀ ਆ, ਉਹਦਾ ਕੰਮ ਕਰਕੇ ਵੀ ਕੁਝ ਨਹੀਂ ਬਣਦਾ। ਤੇ ਦੂਜੇ ਪਾਸੇ ਦੇਸ਼ ਦੀ ਸਾਰੀ ਧਨ ਦੌਲਤ ਤੇ ਜਾਇਦਾਦ ਕੁਝ ਕੁ ਮੁੱਠੀ ਭਰ ਜਿਹੜੇ ਵੱਡੇ ਲੋਕ ਨੇ ਉਹਨਾਂ ਦੇ ਹੱਥਾਂ 'ਚ ਇਕੱਠੀ ਹੋ ਰਹੀ ਆ, ਕਾਰਪੋਰੇਟਾਂ ਦੇ ਹੱਥਾਂ 'ਚ ਇਕੱਠੀ ਹੋ ਰਹੀ ਆ। ਆਮ ਲੋਕ ਜਿਹੜੇ ਨੇ ਉਹਨਾਂ ਕੋਲੋਂ ਸਭ ਕੁਝ ਖੁੱਸਦਾ ਜਾ ਰਿਹਾ। ਇੱਥੋਂ ਤੱਕ ਕਿ ਕਰਨ ਵਾਲਾ ਕੰਮ, ਕਰਨ ਵਾਲੀ ਮਿਹਨਤ ਵੀ ਆਮ ਲੋਕਾਂ ਦੇ ਹੱਥਾਂ 'ਚੋਂ ਕਿਰਦੀ ਖੁੱਸਦੀ ਜਾ ਰਹੀ ਹੈ, ਕਿਉਂਕਿ ਸਾਰੇ ਕੰਮ ਧੰਦੇ ਬਿਜ਼ਨਸ ਉਹ ਵੱਡੇ ਕਾਰਪੋਰੇਟ ਆਪਣੇ ਹੱਥਾਂ 'ਚ ਕਰਦੇ ਜਾ ਰਹੇ ਆ। ਤੇ ਫਿਰ ਉਹ ਮਨੁੱਖਾਂ ਨੂੰ ਤਨਖਾਹ ਦੇਣ ਦੀ ਬਜਾਏ ਓਵਰ ਮਸ਼ੀਨੀਕਰਨ ਕਰਕੇ ਵੱਧ ਮਸ਼ੀਨਾਂ ਤੋਂ ਕੰਮ ਕਰਾਉਂਦੇ ਆ। ਜਿੱਥੇ ਪੰਜ ਸੌ ਬੰਦੇ ਦੀ ਲੋੜ ਹੈ, ਉੱਥੇ ਦਸ, ਬਾਰਾਂ, ਪੰਦਰਾਂ ਬੰਦਿਆਂ ਦੇ ਨਾਲ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਤਾਂ ਕਿ ਲੋ ਇਨਵੈਸਟਮੈਂਟ, ਓਵਰ ਪ੍ਰੋਡਕਸ਼ਨ ਤੇ ਮੈਕਸੀਮਮ ਪ੍ਰੋਫਿਟ ਵਾਲਾ ਜਿਹੜਾ ਫਾਰਮੂਲਾ ਹੈ ਉਹ ਲਾਗੂ ਕਰਕੇ ਤੇ ਵੱਧ ਤੋਂ ਵੱਧ ਧਨ, ਪੈਸਾ ਤੇ ਪ੍ਰੋਫਿਟ ਕਮਾਇਆ ਜਾ ਸਕੇ। ਸੋ ਜਨਤਾ ਤਾਂ ਹਰ ਪਾਸੇ ਪਿਸ ਰਹੀ ਹੈ। ਆ ਜਿਹੜੀਆਂ ਪੁਲਿਸ ਐਨਕਾਊਂਟਰ ਨੇ, ਜਿਹੜੇ ਗੈਂਗਸਟਰ ਇਸ ਟਾਈਮ ਬਣੇ ਨੇ ਜਾਂ ਲੁੱਟਾਂ ਖੋਹਾਂ ਕਰ ਰਹੇ ਨੇ, ਇਹਨਾਂ ਦਾ ਜ਼ਿੰਮੇਵਾਰ ਵੀ ਅਸਲ ਦੇ ਵਿੱਚ ਇੱਥੋਂ ਦਾ ਸਿਆਸਤਾਂ ਨੇ, ਕਿਉਂਕਿ ਜੇਕਰ ਇੱਥੇ ਸਹੀ ਸਿਆਸਤਾਂ ਹੋਈਆਂ ਹੁੰਦੀਆਂ, ਲੋਕਾਂ ਦੀ ਹਾਲਤ ਚੰਗੀ ਹੁੰਦੀ, ਇੱਥੇ ਚੰਗੇ ਰੁਜ਼ਗਾਰ ਨੌਜਵਾਨਾਂ ਨੂੰ ਮਿਲੇ ਹੁੰਦੇ, ਜਿਹੜਾ ਵਿਹਲੜਪੁਣਾ ਹੈ, ਬੇਰੁਜ਼ਗਾਰੀ ਹੈ, ਉਹ ਨਾ ਹੁੰਦੀ, ਇੱਥੇ ਨਸ਼ੇ ਨਾ ਫੈਲਣ ਦਿੱਤੇ ਜਾਂਦੇ ਸਰਕਾਰਾਂ ਵੱਲੋਂ, ਤਾਂ ਫਿਰ ਸ਼ਾਇਦ ਗੈਂਗਸਟਰ ਵੀ ਨਾ ਹੁੰਦੇ, ਲੁੱਟ ਖੋਹ ਵੀ ਨਾ ਹੁੰਦੀ। ਜਿਹੜੇ ਬੰਦੇ ਨੂੰ ਇੱਕ ਚੰਗਾ ਵਧੀਆ ਰੁਜ਼ਗਾਰ ਮਿਲਿਆ ਹੋਵੇ, ਉਹਦਾ ਘਰ ਵਧੀਆ ਚੱਲਦਾ ਹੋਵੇ, ਚੰਗੀ ਨੌਕਰੀ ਹੋਵੇ, ਉਹ ਫਿਰ ਗਲਤ ਸੰਗਤ ਛੇਤੀ ਨਹੀਂ ਪੈਂਦਾ। ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਤੇ ਗਲਤ ਸੰਗਤ ਦੇ ਵਿੱਚ ਅਕਸਰ ਜ਼ਿਆਦਾਤਰ ਉਹੀ ਮੁੰਡੇ ਪੈਂਦੇ ਨੇ ਜਿਹੜੇ ਵਿਹਲੇ ਨੇ, ਜਿਨ੍ਹਾਂ ਨੂੰ ਕੰਮ ਕਾਰ ਰੁਜ਼ਗਾਰ ਚੰਗਾ ਨਹੀਂ ਮਿਲਿਆ।
ਤਾਂ ਇਹ ਪੂਰਾ ਮਾਹੌਲ ਇੱਥੋਂ ਦੀਆਂ ਗਲਤ ਸਿਆਸਤਾਂ ਦੀ ਦੇਣ ਆ, ਪਰ ਲੋਕਾਂ ਨੂੰ ਇਹਨਾਂ ਗੱਲਾਂ ਨੂੰ ਸਮਝਣਾ ਪਵੇਗਾ, ਜਾਣਨਾ ਪਵੇਗਾ। ਫਿਰ ਜਦੋਂ ਲੋਕ ਆਵਾਜ਼ ਉਠਾਉਣਗੇ, ਫਿਰ ਸਭ ਕੁਝ ਠੀਕ ਹੋ ਜਾਵੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।